ਅੱਜ ਅੱਠਵੇਂ ਮਹੀਨੇ ਦੀ ਅੱਠ ਤਰੀਕ ਦੋ ਹਜ਼ਾਰ ਪੱਚੀ ਆਇਆ ਮਾਨਸਾ ਪਸ਼ੂ ਮੰਡੀ ਤੇ, ਦਿਖਾਉਂਦੇ ਆ ਕੀ ਰੇਟ ਨਿਕਲਦੇ ਆ। ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਆ ਕਰੋ। ਇੱਕ ਫੇਸਬੁੱਕ ਵੀ ਆਪਣਾ MALWA VLOGGER YouTube channel ਦੇ ਨਾਂ ਤੇ ਹੈਗਾ, ਤੇ ਫੋਲੋ ਕਰਿਓ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਨਿਕਲਦੇ ਆ। ਬਣੇ ਰਹੋ MALWA VLOGGER YouTube channel ਨਾਲ ਤੇ ਆ ਜਾਓ। ਇੱਕ ਪੈਂਤੀ ਲੱਗ ਗਿਆ ਮੱਝ ਤੇ। ਹੂੰ
ਓਏ ਨਾ ਭਾਈ ਯਾਰ, ਨਹੀਂ ਯਾਰ, ਮੈਂ ਮੈਂ ਯਾਰ ਨਾ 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 ਨਾ
ਹੋਰ ਕੀ ਆ, ਉਹ ਤੇਰੇ ਆਪ ਲਾਣੇਦਾਰ ਨੂੰ ਕਹਿ ਕੇ ਗੱਲ ਕਰੀਏ। ਜੇ ਹੁਣ ਤੂੰ ਇੱਕ ਗੱਲ ਹੋਰ ਆ, ਉਹਨੂੰ ਪੁੱਛ ਲੈ।
ਨਾ, ਪੰਤਾਲੀ ਦੀ ਕਰ ਲੈ ਯਾਰ, ਪੰਤਾਲੀ ਦੀ ਕਰ ਲੈ ਬਾਈ ਤੂੰ।
ਬਿਆਲੀ ਦੀ ਮੈਂ ਗੱਲ ਕਰ, ਗੱਲ ਕਰ ਲੈ, ਗੱਲ ਕਰ ਲੈ।
ਨਾ ਨਾ ਨਾ, ਐਵੇਂ ਇਹਨੂੰ ਮਾਰੇਗਾ ਯਾਰ। ਨਹੀਂ ਯਾਰ,
ਉਹ ਪਰਾਂ ਹੋ ਜਾ, ਇਹਨੂੰ ਪੁੱਛ ਲੈ ਜਾਂ ਤਰਤਾਲੀ ਦੀ ਆ, ਪਰਾਂ ਹੋ ਜਾ, ਜਾਂ ਪੰਤਾਲੀ ਦੀ ਆ ਯਾਰ।
ਪੰਤਾਲੀ ਦੀ ਆ ਯਾਰ, ਪਰਾਂ।
ਇੱਕ ਪੰਤਾਲੀ ਦਾ ਸੌਦਾ ਹੋ ਗਿਆ ਮੱਝ ਦਾ, ਇੱਕ ਪੰਤਾਲੀ ਦਾ। ਕਹਿੰਦੇ ਹੁੰਦੇ ਆ ਵੀ ਬੂਰੀ ਮੱਝ ਚਾਹੀਦੀ ਆ। ਅੱਜ ਤੁਹਾਨੂੰ ਫਿਰ ਬੂਰੀ ਬੂਰੀ ਵੀ ਦਿਖਾ ਦਿੰਦੇ ਆ ਮਾਨਸਾ ਮੰਡੀ ਤੇ। ਦਰਮਿਆਨਾ ਜਿਹਾ ਕੱਦ ਹੈਗਾ ਤੇ ਰੇਟ ਵੀ ਪੁੱਛਦੇ ਆ ਵੀ ਕੀ ਨਿਕਲੂਗਾ, ਕਿੰਨਾ ਕੁ ਦੁੱਧ ਹੈ। ਤੇ ਤੋਰ ਮਾਰ ਮਿੱਤਰਾ, ਮਾੜੀ ਜਿਹੀ ਤੋਰੀ ਇਹਨੂੰ ਯਾਰ ਲੰਮੀ। ਆ ਲੈ, ਇਹ ਗੁਲਾਬੀ ਬੂਰੀ ਆ, ਕਿਹਨੂੰ ਗੁਲਾਬੀ ਬੂਰੀ ਕਹਿੰਦੇ ਹੁੰਦੇ ਆ, ਪਿਓਰ। ਆਇਆ ਨੇੜੇ ਹੋ ਜੀ ਮਾੜਾ ਜਿਹਾ, ਨੇੜੇ ਹੋ ਕੇ ਦਿਖਾ ਦਿਆਂ ਇੱਕ ਵਾਰੀ। ਤੋਰਾ ਤਾਰਾ ਕਰੋ ਕਰਮਾਂ ਦਾ ਚੈੱਕ। ਸਿੰਗ ਤਾਂ ਥੋੜਾ ਜਿਹਾ ਖੁੱਲਾ ਤੇ ਕੱਦ ਵੀ ਦਰਮਿਆਨਾ ਮੱਝ ਦਾ। ਤੇ ਇਹਦੀ ਡਿਟੇਲ ਪੁੱਛਾਂਗੇ। ਬਿਲਕੁਲ ਸੋਹਣੇ ਰੰਗੇ ਨੇ, ਅੰਗਰੇਜ਼ਾਂ ਵਰਗੇ ਵਾਲ ਤੇ ਛੋਟਾ ਜਿਹਾ ਕੱਦ ਹੈਗਾ ਦਰਮਿਆਨਾ। ਲੀਲੀ ਰਾਵੀ ਚ ਪੈਂਦੀ ਹੈ ਥੋੜੀ ਥੋੜੀ, ਪੈਰ ਚਿੱਟੇ ਨੇ ਖੁਰ।
ਪੂਰੀ ਨੀਲੀ ਰਾਵੀ।
ਹਾਂ, ਤੇ ਸਤਿ ਸ੍ਰੀ ਅਕਾਲ ਬਾਈ, ਕਿਹੜੇ ਪਿੰਡੋਂ?
ਭਾਲ ਪਿੰਡ ਹੈ ਜੀ।
ਇਹ ਆ ਰੱਲੇ ਕੋਲੇ ਹੈ।
ਭਾਲ ਕਲਾ ਜੀ। ਹਾਂਜੀ ਹਾਂਜੀ,
ਅੱਛਾ, ਤੇ ਕਿੰਨੇ ਸੂਏ ਹੋਏ ਝੋਟੀ?
ਪਹਿਲੇ ਸੂਏ ਜੀ।
ਪਹਿਲੀ ਹੈ, ਥੋੜਾ ਸਿੰਗ ਖੁੱਲੇ ਕਰ ਗਈ ਹੈ ਨਾ।
ਹਾਂਜੀ, ਕੱਟੀ ਹੈ ਜੀ।
ਤੇ ਮਗਰਾ ਬੱਚਾ ਕੱਟੀ ਹੈ। ਤੇ ਕਿੰਨਾ ਲੀਟਰ ਦੁੱਧ ਹੁਣ ਇਹਦੇ ਥੱਲੇ?
ਅੱਠ ਕਿਲੋ ਜੀ।
ਅੱਠ ਲੀਟਰ ਹੈ।
ਹਾਂਜੀ,
ਯਾਰ ਜਮਾਂ ਸਹੀ ਕਹਿਣਾ ਬਾਈ ਨੇ ਅਗਲਾ ਕਹਿੰਦਾ ਬਾਰਾਂ ਲੀਟਰ, ਬਾਰਾਂ ਕਹਿੰਦਾ ਅਗਲਾ।
ਅੱਛਾ, ਜਮਾਂ ਸਹੀ ਕਹਿ, ਨਹੀਂ ਤਾਂ ਬਾਰਾਂ ਕਹਿੰਦੇ ਹੁੰਦੇ ਹਨਾ। ਤੇ ਤੁਸੀਂ ਵਪਾਰ ਨਹੀਂ ਕਰਦੇ ਹਨਾ?
ਨਾ ਨਾ ਘਰੋਂ ਆ।
ਘਰੂ ਹੈ ਆਪਦੀ ਆ, ਤਾਂ ਹੀ ਅੱਡੀ 'ਚ ਬੈਠੇ ਨੇ ਵਿਚਾਰੇ ਯਾਰ। ਇਹ ਆ ਜਾ ਇੱਧਰ। ਤੇ ਕਿੱਥੋਂ ਕੁ ਤੱਕ ਸੇਲ ਕਰਾਂਗੇ?
ਪਚਾਸੀ ਦੀ
ਮੁੱਲ ਵੀ ਜਾਇਜ਼ ਹੀ ਕਰਿਆ, ਹੋਰ ਵੀ ਹੋ ਜੂ ਮਾਨਤਾਨ।
ਮੁੱਲ ਵੀ ਜਾਇਜ਼ ਹੈ, ਮਾਂ ਤਾਂ ਹੋ ਜੂ। ਅੱਛਾ ਯਾਰ, ਕਹਿੰਦਾ ਪਚਾਸੀ ਦੀ, ਬੰਦੇ ਨੇ ਜਾਇਜ਼ ਮੁੱਲ ਕੀਤਾ ਯਾਰ। ਤੇ ਦੁੱਧ ਵੀ ਇੰਨਾ ਕੁ ਹੁਣ ਆਪਾਂ ਨੂੰ ਪਤਾ ਹੀ ਆ, ਰੋਜ਼ ਪਸ਼ੂਆਂ ਦਾ ਕੰਮ ਕਰਦੇ ਆ। ਹੈ
ਹਫਤੇ ਦੀ ਸੂਈ।
ਇੱਕ ਹਫ਼ਤੇ ਦੀ ਸੂਈ ਆ ਨਾ,
ਹਫਤੇ ਦੀ ਚੂਈ ਆ ਤੇ ਅੱਠ ਲੀਟਰ ਦੁੱਧ ਹੈ, ਚਾਰ ਲੀਟਰ ਡੰਗ ਦਾ, ਕੱਟੇ ਸਮੇਤ,
ਕੱਟੀ
ਕੱਟੀ ਸਮੇਤ।
ਕੱਟੀ ਸਮੇਤ। ਜਾਂ ਰੇਟ ਵੀ ਜਾਇਜ਼ ਹੀ ਆ। ਤੇ ਮੋਬਾਈਲ ਨੰਬਰ ਬੋਲ ਦਿਓ ਜੀ ਤੁਹਾਡਾ।
ਅੱਸੀ ਪੰਜ ਛਿਆਲੀ ਸਤਾਹਠ ਦੋ ਬਹੱਤਰ, ਅੱਸੀ ਪੰਜ ਛਿਆਲੀ ਸਤਾਹਠ ਦੋ ਬਹੱਤਰ।
ਹਾਂ, ਇੱਕ ਵਾਰੀ ਫਿਰ ਬੋਲੇ। ਹਾਂ, ਭੋਪਾਲ ਪਿੰਡ ਆ ਤੁਹਾਡਾ ਆਪ ਤੇ ਜੇ ਘਰੇ ਹੀ ਰੱਖੇ ਹੋਏ ਨੇ ਪਸ਼ੂ ਆਪਦੇ?
ਭੋਪਾਲ ਕਲਾਂ।
ਅੱਛਾ ਠੀਕ ਆ, ਕੋਈ ਵਪਾਰ ਵਪੂਰ ਨਹੀਂ ਹੈਗਾ,
ਲੈ ਵੀ
ਨਾ ਵਪਾਰ ਨਹੀਂ,
ਬਸ ਜਾਇਜ਼ ਹੀ ਪੁੱਛਿਆ।
ਇੱਕ ਦੇ ਮੁੱਲ 'ਚ ਦੋ ਪਸ਼ੂ ਆ, ਇੱਕ ਦੇ ਮੁੱਲ 'ਚ ਦੋ ਪਸ਼ੂ ਆ ਜੀ।
ਜਮਾ ਜਾਇਜ਼।
ਹਾਂ, ਇੱਕ ਦੇ ਮੁੱਲ 'ਚ ਦੋ ਵਾਲਾ।
ਮਗਰ ਵੀ ਬੱਚਾ ਕੱਟੀ ਹੈ।
ਹਾਂ, ਮਗਰ ਕੱਟੀ ਆ ਗਈ ਯਾਰ, ਉਹ ਵੀ ਨਾ ਚੱਲਦੀ ਆ।
ਹਫ਼ਤੇ ਦੀ ਸੂਈ, ਅੱਠ ਕਿਲੋ ਦੁੱਧ ਤੇ ਰੇਟ ਬਿਲਕੁਲ ਜਾਇਜ਼ ਪਚਾਸੀ ਹਜ਼ਾਰ, ਵਿੱਚੋਂ ਮਾਨਤਾਨ ਇਹਦੇ 'ਚ ਵੀ ਹੋ ਜਾਊਗਾ।
ਤੇ ਗੁਲਾਬੀ ਬੂਰੀ ਆ ਬਹੁਤ ਸੋਹਣੀ, ਕਿਹਨੂੰ ਕਹਿੰਦੇ ਆ। ਮਾਂ ਤਾਂ ਹੋ ਜੂਗਾ ਜ਼ਿਮੀਂਦਾਰ ਭਰਾ, ਕੋਈ ਗੱਲ ਨਹੀਂ, ਸਿਰੇ ਜਾਣ ਵਾਲੇ ਨਹੀਂ ਹੁੰਦੇ ਇਹ।
ਭਰਾ ਬੂਰੀ ਦਾ ਸ਼ੌਕੀਨ ਹੈ, ਘੱਟ ਪੈਸੇ ਲਾਉਣੇ ਹੁੰਦੇ ਆ।
ਤੇ ਠੰਡੀ ਸੀਲ ਕਿੰਨੀ ਕਾ ਸੁਣਿਆ, ਆਈ ਬਹਿ ਜਾ ਪਮਾ। ਅੱਛਾ ਜੀ,
ਬਾਈ ਕਹਿੰਦਾ ਵੀ ਚੋਣ ਚੂਣ ਨੂੰ ਵੀ ਭਾਂਦੀ ਆਈ ਵਧੀਆ, ਪੂਰੀ ਠੰਡੀ ਸੀਲ ਹੈ ਤੇ ਥੋੜੇ ਥਾਂ 'ਚ ਥੋੜੇ ਥਾਂ 'ਚ ਖੜ ਜੂ ਨਾ ਅੰਕਲ, ਥੋੜੇ ਥਾਂ 'ਚ ਖੜ ਜੂ ਤੇ ਥੋੜੇ ਜਿਹੇ ਰੁਪਈਏ ਲੱਗਣਗੇ।
ਅੱਛਾ ਹੈਂ, ਥੋੜੇ ਜਿਹਾ ਥਾਂ 'ਚ ਖੜ ਜੀ, ਛੋਟਾ ਜਿਹਾ ਕੱਦ ਆ ਹਨਾ। ਦੁੱਧ ਤਾਂ ਇਹ ਤੋਂ ਕਿੰਨਾ ਮਰਜ਼ੀ ਲੈ ਲੈ ਇਹਦੀ।
ਹਾਂ, ਦੁੱਧ ਜਿੰਨਾ ਮਰਜ਼ੀ ਕੱਢ ਲਾ, ਦੁੱਧ ਸੇਵਾ ਦਾ।
ਹਾਂ, ਇਹਦੀ ਸੇਵਾ ਕਰੀ ਚੱਲ।
ਥੋੜੇ ਥਾਂ 'ਚ ਖੜ ਜੂ, ਥੋੜੇ ਜਿਹੇ ਰੁਪਈਆਂ 'ਚ ਆ ਜੂ ਤੇ ਥੋੜੇ ਜਿਹੇ ਰੁਪਈਆਂ 'ਚ ਹੀ ਨਗ ਦੋ ਬਣ ਜਾਣਗੇ ਹਨਾ।
ਤੇ ਕਈ ਵਾਰੀ ਪਸ਼ੂ ਵੱਧ ਹੁੰਦੇ ਆ, ਸੇਵਾ ਨਹੀਂ ਵੀ ਹੁੰਦੀ ਯਾਰ ਐਡੀ। ਹਾਂ, ਤੇ ਮਗਰ ਕੱਟੀ ਆ।
ਠੀਕ ਹੈ, ਲੈ ਬਣਾ ਲਿਓ ਸੰਪਰਕ ਵੀ। ਪਸ਼ੂ ਮੰਡੀ ਮਾਨਸਾ।
ਪਸ਼ੂ ਮੰਡੀ ਮਾਨਸਾ ਦੀ ਵੀਡੀਓ ਆ ਇਹ। ਤੇ ਅੱਜ ਤਰੀਕ ਕਿਆ ਆ?
ਅੱਠ ਜੀ, ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ।
ਅੱਠ ਤਰੀਕ, ਅੱਠਵੇਂ ਮਹੀਨੇ ਦੀ। ਤੇ ਲੈ ਬਾਈ ਸੰਪਰਕ ਕਰ ਲਿਓ, ਮੈਂ ਵੀਡੀਓ ਇਹਨੂੰ ਚੈਨਲ ਤੇ ਚਾੜ ਵੀ ਹੋਣੀ ਦਿੰਨਾਗਾ।
ਬਣਾ ਲਿਓ ਸੰਪਰਕ।
ਅੱਜ ਮਾਨਸਾ ਮਨਜੀਤ ਸੰਧੌਂਦੀ ਆ। ਕੀ ਹਾਲ ਆ ਬਾਈ? ਪਹਿਲਾਂ ਤਾਂ ਦੱਸ, ਹੋਰ ਸਭ ਪਰਿਵਾਰ ਕਿਵੇਂ?
ਕਿਰਪਾ ਭਰਾ, ਬਹੁਤ ਵਧੀਆ ਬਾਈ।
ਘਰ ਪਰਿਵਾਰ ਠੀਕ ਹੈ ਸਾਰੇ?
ਬਾਕੀ ਸਾਰੇ ਚੈਨਲ ਦੇਖਣ ਵਾਲਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਤੇ ਜਿੰਨੇ ਵੀ ਚੈਨਲ ਦੇਖ ਰਹੇ ਨੇ ਵੀਰ, ਸਾਰਿਆਂ ਦੀ ਪ੍ਰਮਾਤਮਾ ਲੰਮੀ ਉਮਰ ਕਰੇ, ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਬਖਸ਼ੇ ਸਾਰਿਆਂ ਨੂੰ।
ਹਾਂ, ਅੱਜ ਕੀ ਜਾਨਵਰ ਲੈ ਕੇ ਆਏ ਹੋ?
ਨਗੀਨਾ ਲੈ ਕੇ ਆਇਆ ਬਾਈ, ਤੈਨੂੰ ਪਤਾ ਜਦੋਂ ਕੱਢਦੇ ਆਪਾਂ ਨਗੀਨਾ ਲਿਆਉਣੇ ਆ।
ਅੱਛਾ, ਨਹੀਂ ਨਹੀਂ ਕੱਢਦੇ ਆ।
ਹਾਂ, ਇੱਕ ਗਾਂ ਲੈ ਕੇ ਜਾਂ ਆਪਾਂ ਹਾਂ
ਅੱਛਾ, ਇੱਕ ਗਾਂ ਲੈ ਕੇ ਆਏ ਤੇ ਇੱਕ ਆ ਮੱਝ। ਅੱਛਾ ਠੀਕ ਹੈ, ਇਹਦੇ ਮਗਰ ਬੱਚਾ ਕੱਟੀ ਹੈ।
ਕੱਟੀ ਬਾਈ।
ਅੱਛਾ, ਤੇ ਚੱਲ ਫਿਰ ਮਿੱਤਰਾ ਤੋਰ, ਤੂੰ ਤੋਰ ਦੇ, ਤੋਰ ਦੇ। ਲੈ ਵੀ ਤੋਰਾ ਤਾਰਾ ਕਰਾਉਣੇ ਚੈੱਕ। ਖਲੀ ਦੀ ਹੈ ਇਹ ਕੱਟੀ, ਕਹਿੰਦਾ ਵੀ ਖਲੀ ਹਰਿਆਣੇ ਚ
ਹਾਂਜੀ ਹਾਂਜੀ।
ਲੈ ਵੀ ਤੋਰਾ ਤੋਰਾ ਕਰ ਲਓ ਚੈੱਕ ਇੱਕ ਵਾਰ।
ਲਿਆਇਆ ਹੂੰ। ਠੀਕ ਹੈ, ਕਰਾਉਣੇ ਆ ਵੀ ਚੈੱਕ। ਆਰਡਰ ਉਡਰ ਚੰਗਾ ਤੇ ਸ਼ਿੰਗਾਰੀ ਵੀ ਆ ਬਾਈ ਨੇ, ਤੇ ਆਰਡਰ ਵੀ ਕਿਆ ਬਾਤ ਹੈਗੀ, ਜ਼ਬਰਦਸਤ।
ਨਾ ਨਾ ਆਪਾਂ ਆਪ ਬਿਨਾਂ ਸੰਗਾਰੇ ਬਣਾ ਰਹੇ ਨੇ ਤੇ ਨਾ ਮੱਝ, ਤੈਨੂੰ ਪਤਾ ਜਦੋਂ ਪਰ ਸੰਗਾਰ ਕੇ ਕੱਢਦੇ ਬੰਦਾ।
ਹਾਂ, ਬੰਦੇ ਦੋਨੇ ਹੀ ਸ਼ੌਕੀਨ ਆ, ਤੇ ਮੱਝ ਵੀ ਸ਼ੌਕੀਨ ਤੇ ਬੰਦਾ ਵੀ ਸ਼ੌਕੀਨ ਹੈ, ਬੰਦਾ ਵੀ ਸ਼ੌਕੀਨ ਓਨਾ ਹੀ ਹੈ, ਤੇ ਬੰਦਾ ਦਿਲ ਦਰਿਆ ਵੀ ਹੈ ਤੇ ਯਾਰਾਂ ਦਾ ਯਾਰ ਵੀ ਹੈ।
ਉਵੇਂ ਵੀ ਬੰਦਾ ਵੀ ਸ਼ੌਕੀਨ ਆ ਦੋਸਤੋ, ਜਿਹੜਾ
ਇਹਨੂੰ ਕਹਿੰਦੇ ਮਨਜੀਤ ਸੰਧੌਂਦੀਆ, ਦਸਾਉਂਦੀਆ।
ਗਾਹਕੀ ਬੰਦਾ ਪੂਰਾ ਉਹੇ ਜੀ
ਹਾਂ, ਤੇ ਪੁੱਛਦੇ ਆਏ ਤੋਂ ਵੀ ਕੀ ਰੇਟ ਰੂਟ ਕਰੂਗਾ ਅੱਜ।
ਤੇ ਦੇਖਣ ਵਾਸਤੇ ਲੈ ਕੇ ਆਇਆ ਨਾਲ ਦੀ।
ਤੇ ਹਾਂ, ਇਹ ਚਾਰੇ ਥਾਂ ਤੇ ਚਾਰੇ ਹੀ ਗਏ ਪਾਲਿਆ ਕਰਮਾਂ ਵਾਲੀ ਦੇ।
ਓ ਭਾਈ,
ਜਦੋਂ ਬਹਿ ਗਿਆ ਨਾ ਥੱਲੇ, ਮਿੰਟ ਚ ਜੋ ਕੇ ਉੱਠ ਖੜੂਗਾ।
ਹਾਂ, ਅੱਛਾ, ਇੰਨੀ ਪੋਲੀ ਹੈ, ਪੋਂਡੇ ਪੋਂਡੇ ਵਰਗੀ ਧਾਰ।
ਐਡੀ ਮੋਟੀ ਚਬਾਈ ਆ, ਕਾਹਨੂੰ ਬਸ ਕੋਈ ਕਮੀ ਨਹੀਂ ਸਾਰੇ। ਅਠਾਰਾਂ ਕਿਲੋ ਦੁੱਧ,
ਅੱਛਾ,
ਹਾਂ, ਪੰਦਰਾਂ ਕਿਲੋ ਚੋਣੇ, ਤਿੰਨ ਬੱਚੇ ਨੂੰ ਛੱਡਦੇ ਆ।
ਤਿੰਨ ਬੱਚੇ ਨੂੰ ਪੰਦਰਾਂ ਚੋਂ ਨੂੰ ਪੰਦਰਾਂ ਅਠਾਰਾਂ ਐ ਕੱਢਿਆ ਗਿਆ ਤੱਕੜੀ ਤੋਲ ਕੇ।
ਹਾਂਜੀ, ਅਠਾਰਾਂ ਚੋ ਕੇ ਦੇਖਿਆ ਸੀਗਾ ਸਾਰਾ ਇੱਕ ਦਿਨ। ਹਾਂ ਹਾਂ, ਜਮਾ ਕੰਡੇ ਨਾਲ।
ਅੱਛਾ, ਠੀਕ ਹੈ। ਤੇ ਸੂਏ ਕਿਵੇਂ ਹੂ ਭਲਾ ਇਹ?
ਤੀਜਾ ਸੂਆ ਜੀ।
ਤੀਜੇ, ਠੀਕ ਹੈ।
ਹੂੰ
ਤੇ ਕਿੱਥੋਂ ਤੱਕ ਸੇਲ ਕਰਾਂਗੇ ਹੁਣ ਇਹਨੂੰ ਆਪਾਂ?
ਮੰਗੀ ਇੱਕ ਸੱਤਰ ਜਾਣਾ ਯਾਰ, ਇੱਕ ਪਚਵੰਜਾ ਦੀ ਦੇ ਦਾਂਗੇ।
ਇੱਕ ਪਚਵੰਜਾ ਦੀ ਮੰਗੀ ਕੁਛ ਜਾਈਏ, ਹੋਰ ਵੀ ਮਾਣ ਤਾਣ ਕਰਾਂਗੇ।
ਹਾਂ, ਤੁਹਾਡਾ ਨਾਂ ਲੈ ਕੇ ਆਊਗਾ, ਹੋਰ ਵੀ ਮਾਣ ਕਰਾਂਗੇ ਨਾਲ, ਹਜ਼ਾਰ ਹੋਰ ਮਾਣ ਕਰੂੰਗਾ ਤੁਹਾਡੇ ਲਈ।
ਠੀਕ ਆ, ਇੱਥੇ ਰੱਖ। ਹਾਂ ਹਾਂ ਹਾਂ, ਮਿੱਤਰ ਮਿੱਤਰ ਹੋਣਾ ਇਹ ਜਿਹੇ ਹੁਣ। ਤੇ ਲੈ ਵੀ ਦਿਖਾਈਏ ਇੱਕ ਵਾਰੀ ਫੇਰ ਤੁਹਾਨੂੰ ਸਮਾਰ ਕੇ ਦਿਖਾ ਦੇਵੇ।
ਹੋਰ ਕਰ ਬਸ
ਲੈ ਵੀ ਆਰਡਰ ਇੱਕ ਵਾਰੀ ਨੇੜੇ ਤੋਂ ਵੀ ਚੈੱਕ ਕਰ, ਬਿਲਕੁਲ ਐਚ ਐਫ
ਹਾਂ, ਆ ਲਓ ਜੀ, ਠੀਕ। ਹਾਂ,
ਆਪ ਕਰਦੇ ਬਸ
ਵਾਲਾ ਹਵਾਨਾ।
ਤੇ ਹਵਾਨਾ ਬਿਲਕੁਲ ਸੂਲ ਤੱਕ ਲੱਗਦਾ, ਇਹ ਤੁਹਾਨੂੰ ਦਿਖਾ ਦਈਏ। ਤੇ ਮੱਝ ਬਿਲਕੁਲ ਹਾਂ ਜਿਵੇਂ ਕਹਿਤਾ ਤੇ ਚੀਜ਼ ਉਹੀ ਹੈ।
ਭਾਈ ਯਾਰ, ਧੁੰਨੀ ਤੋਂ ਲੈ ਕੇ ਸੂਲ ਤੱਕ ਪਿਆ ਚੀਜ਼ ਜਿਹੜੀ ਉਹੀ ਆ। ਹਾਂ, ਸਾਰੀ ਮੰਡੀ 'ਚ ਮੱਝ ਨਹੀਂ ਇਹਦੇ ਨਾਲ ਦੀ, ਸਾਰੀ ਮੰਡੀ 'ਚ ਤੁਰੇ ਫਿਰੋ।
ਹੂੰ, ਠੀਕ ਆ।
ਕਹਿੰਦਾ ਤਾਂ ਆਪਦੀ ਹਰੇਕ ਨੂੰ ਤੇ ਹਰੇਕ ਹੁੰਦਾ ਵੀ ਮੇਰੇ ਕੋਲੇ ਚੰਗੀ ਆ।
ਲੈ ਹੁਣ ਦੱਸ ਦੇ, ਸਾਰਾ ਐਡਰੈਸ ਦੇ ਦੇ ਤੇਰਾ।
ਹਾਂਜੀ ਭਾਈ, ਮੇਰਾ ਨਾਮ ਮਨਜੀਤ ਸਿੰਘ, ਪਿੰਡ ਦਸੌਂਧੀ ਹੈ, ਜ਼ਿਲ੍ਹਾ ਮਾਨਸਾ, ਪੰਜਾਬ।
ਹਾਂ ਹਾਂ ਹਾਂ
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ।
ਹਾਂ। ਤੇ ਤੁਸੀਂ ਜੇ ਦੂਰੋਂ ਨੇੜੋਂ ਕੋਈ ਇੱਕ ਦੋ ਮੱਝਾਂ ਲੈਣ ਆਵੇ?
ਹਾਂ, ਜ਼ਿਆਦਾਤਰ ਮੈਂ ਮਾਲ ਦਵਾਉਣੀ ਆ, ਤੁਹਾਨੂੰ ਪਤਾ ਮੇਰੇ ਕੋਲ ਬਾਹਰੋਂ ਯੂਪੀ, ਗੁਜਰਾਤ, ਰਾਜਸਥਾਨ ਤੇ ਇੱਧਰ ਪੰਜਾਬ ਤੋਂ ਚੰਡੀ ਚੰਡੀਗੜ੍ਹ, ਠੀਕ ਆ, ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਸਾਰੇ ਆਉਂਦੇ ਹੀ ਨੇ ਆਪਣੇ ਕੋਲੇ।
ਹਾਂ ਹਾਂ ਹੂੰ
ਰਹਿਣ ਸਹਿਣ ਦਾ ਪੂਰਾ ਪ੍ਰਬੰਧ, ਕੋਈ ਦਿੱਕਤ ਨਹੀਂ, ਦਵਾਉਣੇ ਆ।
ਹਾਂ।
ਮੈਂ ਜ਼ਿਆਦਾ ਚੰਗਾ ਨਗੀਨਾ ਮਿਲ ਜੇ ਤਾਂ ਲੈਣਾ,
ਅੱਛਾ,
ਚੰਗਾ ਮਾਲ ਹੀ ਲੈਣਾ ਬਈ।
ਨਹੀਂ ਮੇਰਾ ਕੰਮ ਦਵਾਉਣ ਦੀ ਆ।
ਚੰਗਾ ਮਾਲ ਲੈ ਕੇ ਤੇ ਚੰਗਾ ਹੀ ਵੇਚਦਾ ਮੂਹਰੇ।
ਚੰਗੀ ਵੇਚਦੇ ਆ।
ਹਾਂ, ਮਾੜਾ ਨਾ ਲਈਏ ਤੇ ਨਾ ਵੇਚੀਏ।
ਨਾ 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 ਨਾ, ਲੈਨੇ ਇੱਕ ਦੋ ਮਹੀਨਿਆਂ ਚ ਇੱਕ ਦੋ ਇੱਕ ਦੋ ਹੀ ਆ ਡੰਗਰ।
ਠੀਕ।
ਕਿੱਥੋਂ ਕਦਾਈ ਛੱਡਣੀ ਆ ਬਾਈ ਮਨਜੀਤ
ਹਾਂ, ਤੇ ਲੰਬਰ?
ਹੈਂ,
ਇਹ? ਕਿੱਥੋਂ ਕਦਾਈ ਛੱਡਣੀ ਆਪਾਂ ਇਹ?
ਇੱਕ ਪਚਵੰਜਾ ਦੀ ਕਹਤਾ ਬਈ, ਹਜ਼ਾਰ ਤੁਹਾਡਾ ਹੋਰ ਮਾਣ।
ਇੱਕ ਪਚਵੰਜਾ ਦੀ।
ਹਾਂ, ਹਜ਼ਾਰ ਹੋਰ ਮਾਣ, ਦੋ ਹਜ਼ਾਰ ਹੋਰ, ਇੱਕ ਤਰਵੰਜਾ ਦੀ ਅੜਦਾ।
ਜੇ ਕੋਈ ਵੀਡੀਓ ਦੇਖ ਕੇ ਆਊ ਤਾਂ ਹਜ਼ਾਰ, ਠੀਕ ਆ। ਲੈ ਵੀ ਬਾਈ ਕਹਿੰਦਾ ਵੀ ਜੇ ਕੋਈ ਵੀਡੀਓ ਦੇਖ ਕੇ ਆਊ ਤਾਂ ਹਜ਼ਾਰ ਦੋ ਹਜ਼ਾਰ ਹੋਰ ਵੀ ਮਾਨਤਾਨ ਹੋ ਜਾਊਗਾ।
ਇੱਕ ਇੰਨਾ ਵੀ ਦਸ ਹਜ਼ਾਰ ਵਿੱਚ ਰੱਖ ਲਵਾਂਗੇ ਅਗਲੇ ਤੋਂ, ਵਿੱਚ
ਠੀਕ ਆ,
ਅੱਛਾ, ਹਾਂ,
ਰੱਖ ਲਵੇ। ਅਠਾਰਾਂ ਕਿਲੋ ਦੁੱਧ ਹੋਇਆ, ਹਾਂ, ਭੇਜ ਦੇ, ਨਹੀਂ ਨਹੀਂ ਮੈਂ ਆਊਗਾ।
ਹਾਂ ਫੇਰ ਦੇ ਦੇ
ਜੇ ਅਠਾਰਾਂ ਲੀਟਰ ਹੋਇਆ ਤਾਂ ਦੇਵੇ ਤੇ ਦੀ ਪੈਸੇ ਵੀ ਨਾ ਦੇਵੇ।
ਲੈ ਵੀ ਬਾਈ ਕਹਿੰਦਾ ਵੀ ਜੇ ਅਠਾਰਾਂ ਲੀਟਰ ਦੁੱਧ ਹੋਇਆ ਤਾਂ ਪੈਸੇ ਦੇ ਦਿਓ, ਦਸ ਹਜ਼ਾਰ ਵਿੱਚ।
ਠੀਕ ਹੈ। ਤੇ ਮੋਬਾਈਲ ਨੰਬਰ ਆਪਣਾ?
ਅਠਾਨਵੇਂ ਇੱਕ ਸੌ ਬਵੰਜਾ ਬਾਈ ਜੀ, ਚੌਂਤੀ ਤਿੰਨ ਸੌ ਉਨੱਤੀ, ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਉਨੱਤੀ।
ਹਾਂ, ਇੱਕ ਵਾਰੀ ਫਿਰ। ਹੂੰ, ਆ ਲਓ ਜੀ, ਆ ਨਗੀਨਾ।
ਮਨਜੀਤ ਨਾ, ਪਿੰਡ ਦਸੌਂਦੀ ਆ, ਜ਼ਿਲ੍ਹਾ ਮਾਨਸਾ।
ਤੇ ਪੈਸੇ ਦੀ ਵੀ ਬੰਦਾ ਗਾਰੰਟੀ ਲੈਂਦਾ ਵੀ ਪੈਸੇ ਵੀ ਜਮਾ ਤਸੱਲੀ ਕਰਕੇ ਬਾਅਦ ਚ ਭੇਜ ਦੇ।
ਬਾਅਦ ਚ ਭੇਜ ਦੇਣ ਪੈਸੇ ਤੁਹਾਨੂੰ, ਉਹ ਵੀ ਕੋਈ ਗੱਲ ਨਹੀਂ ਯਾਰ, ਅਗਲਾ ਚੌਕ ਕੇ ਭੇਜ ਦੇ।
ਬੈੜ ਉਹ ਕਾਲੀ ਆ ਬਾਈ ਆਪਣੀ,
ਹਾਂ ਬਈ, ਕਾਲੀ।
ਤੇ ਆਏ, ਠੀਕ ਆ।
ਇੱਕ ਆ ਕਾਲੀ ਬੈੜ ਲੈ ਕੇ ਫੋਟੋ ਵੀ ਮਾਰ ਲਓ ਨਿਗਾ।
ਆ ਲਓ ਜੀ, ਚੱਲ ਖੋਲ ਨਾ, ਖੜੀ ਆ।
ਤੇ ਗੱਭਣਾ ਬਾਈ ਇਹ ਤਾਂ
ਕਿੱਥੋਂ ਤੱਕ ਦੁੱਧ ਹੈ ਇਹਦੇ ਥੱਲੇ?
ਇਹ ਭਾਈ ਲੈਤੀ ਆਪਾਂ, ਮੰਨ ਲੈ ਪਰਸੋਂ ਲਿਆਂਦੀ ਆ।
ਹਾਂ,
ਦੁੱਧ ਸੋਲਾਂ ਕਿਲੋ ਪਹਿਲਾਂ ਨੇ ਦਿੱਤਾ, ਦੂਜਾ ਸੂਆ, ਵੀਹ ਪਲੱਸ ਦੇਊਗੀ ਉਮੀਦ।
ਅੱਛਾ, ਹਾਂ, ਅੱਛਾ,
ਹਜੇ ਗੱਭਣਾ
ਗੱਭਣ ਵਾਲੇ ਦਸ ਬਾਰਾਂ ਦਿਨ ਲਈ, ਪੰਦਰਾਂ ਲਈ ਪਈ।
ਸੋਹਣਿਆ ਕੱਚੀ ਆ।
ਹਾਂ, ਢੰਗ ਢੁੰਗ ਚੰਗੇ ਨੇ ਸਾਰੇ।
ਲੈ ਵੀ ਕੱਚੀ ਆ, ਦਸ ਬਾਰਾਂ ਦਿਨਾਂ ਦੀ ਕੱਚੀ ਆ, ਦੂਜਾ ਸੂਆ ਇਸ ਵਾਰ ਸੂਗੀ।
ਹੂੰ,
ਦੇਖ ਸਕਦੇ ਹੋ ਤੁਸੀਂ, ਬੋਡੀ ਸਟਰਕਚਰ ਦੇਖ ਲਓ ਬਾਈ ਦਾ,
ਬਾਕੀ ਯਾਰ ਇਹ ਗੋਰੇ ਬੰਦੇ ਦਵਾਈ ਹੈ,
ਲਓ ਜੀ।
ਕਾਲੇ ਰੰਗ ਚ ਪੈ ਬਾਈ।
ਹੂੰ,
ਦੇਖੋ
ਆ ਲਓ ਜੀ।
ਸਹੀ ਸੁਧੀ ਆ ਕਰਕੇ ਤੋਰ ਦੇ ਮਜੇ।
ਲਵਾਣਾ ਲੂਣਾ ਜਿਹੜਾ ਚੰਗਾ
ਇਹ ਕਿੱਥੋਂ ਤੱਕ ਦੀ ਹੈ?
ਇਹ ਬਾਈ ਜੀ ਮੁੱਲ ਤਾਂ ਕਰੀ ਜਾਂਦੇ ਆ, ਅੱਸੀ ਹਜ਼ਾਰ ਦੀ ਦੇ ਦਾਂਗੇ।
ਹਾਂ, ਅੱਸੀ ਹਜ਼ਾਰ ਦੀ ਦੇ ਦਾਂਗੇ।
ਹਾਂ, ਵੀਹ ਪਲੱਸ, ਸੋਲਾਂ ਕਿਲੋ ਪਹਿਲਾਂ ਨੇ ਦਿੱਤਾ,
ਠੀਕ ਹੈ। ਦੁੱਧ ਕਿੰਨਾ ਕੱਢੂ? ਵੀਹ ਪਲੱਸ। ਠੀਕ ਠੀਕ ਹੈ, ਧੰਨਵਾਦ।
ਵੀ ਹੋ ਜੂ ਇੱਥੇ ਜੋ ਮਾਨਤਨ ਮੰਦੀ ਆਪਣਾ
ਜਾਂ ਪਝੱਤਰ ਦੀ ਦੇ ਦਾਂਗੇ ਯਾਰ ਤੁਹਾਡਾ ਕਰਕੇ। ਹੋਰ ਦੱਸ।
ਚੱਕ ਓਏ। ਠੀਕ ਹੈ।
ਹਾਂ, ਦੂਜਾ ਤੁਹਾਡੀਆਂ ਨਾਲ ਜਾ ਰਹੀਆਂ ਯਾਰ, ਉਹ ਪੈਸੇ ਨਾਲ ਨਹੀਂ ਵਰਤਣ ਵਾਲੇ ਬੰਦੇ, ਤੈਨੂੰ ਪਤਾ ਪਿਆਰ ਹੀ ਕਮਾਇਆ ਹੈਂ,
ਹੂੰ, ਠੀਕ ਹੈ। ਜ਼ਿੰਦਗੀ 'ਚ ਆ ਲਓ ਜੀ, ਸੰਪਰਕ ਕਰ ਲਿਓ, ਬੰਦਾ ਬਿਲਕੁਲ ਦਿਲ ਤੇ ਹੈਗਾ।
ਪੈਸਾ ਤਾਂ ਆਉਂਦੀ ਜਾਂਦੀ ਚੀਜ਼ ਆ।
ਇੱਕ ਹੋਰ ਮੱਝ ਦਿਖਾਉਂਦੇ। ਇਹ ਆ ਲਓ ਜੀ, ਤੋਰ ਦੇ ਸੱਜਣਾ ਲੰਮੀ। ਅੱਜ ਇਹ ਮਾਨਸਾ ਪਸ਼ੂ ਮੰਡੀ ਤੇ ਆਇਆ, ਆਰਡਰ ਬੜਾ ਤਕੜਾ ਬਣਾਇਆ ਮੱਝ ਨੇ, ਕਮਾਲ ਦੀ ਗੱਲ ਆ। ਤੋਰਾ ਤਾਰਾ ਕਰ ਲਓ ਚੈੱਕ, ਇੱਕ ਵਾਰੀ ਫੇਸ ਚੈੱਕ ਕਰੋ ਮੱਝ ਦਾ। ਤੇ ਸੂਏ ਤਾਂ ਹੋਊ ਥੋੜੀ ਜੀ, ਪੁੱਛਾਂਗੇ ਕਿੰਨੇ ਕ। ਤੇ ਆ ਲਓ, ਨਾੜਾਂ ਨੂੜਾਂ ਦੁੱਧ ਵਾਲੀਆਂ ਪੂਰੀਆਂ ਫੁੱਲ ਬਣੀਆਂ ਹੋਈਆਂ ਮੱਝ ਦੇ। ਇਹ ਆ ਲਓ ਜੀ, ਕਿੰਨੀ ਸੁਨੱਖਿਆ ਜ਼ਬਰਦਸਤ। ਤੇ ਆ ਲਓ, ਤੇ ਪੁੱਛਦੇ ਆ ਸਾਰੀ ਡਿਟੇਲ ਇਹਦੀ, ਇੱਕ ਵਾਰੀ ਚੈੱਕ ਕਰੋ ਮੱਝ ਨੂੰ ਵੀ ਕਿੰਨਾ ਤਕੜਾ ਆਰਡਰ ਬਣਿਆ ਹੋਇਆ ਮੱਝ ਦਾ। ਇਹ ਆ ਲਓ, ਹਾਂ ਤਾਂ ਹੈ ਸਾਰੇ ਚੁਣਵੇਂ ਜੀ, ਤੇ ਵਜਨ ਵਜਨ ਚੰਗਾ ਬਣਿਆ ਹੋਇਆ ਮੱਝ ਦਾ।
ਸਟਰਕਚਰ ਬਹੁਤ ਸੋਹਣਾ ਮੱਝ ਦਾ ਬਾਈ। ਤੇ ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛਦੇ।
ਹਾਂ ਬਾਈ ਦੱਸੀ, ਆ ਜਾ ਬਾਈ ਸੱਜਣਾ, ਤੇ ਇਹਦੇ ਬਾਰੇ ਸਾਰੀ ਜਾਣਕਾਰੀ ਦੇ ਦੇ ਵੀ ਇਹ ਕਿਵੇਂ ਦਾ ਸੂਆ ਪਹਿਲਾ ਸੂਏ ਦਾ ਹੈ, ਤੀਜੇ ਸੂਏ ਪਹਿਲਾ
ਤੀਜੇ ਸੂਏ ਸੂਈ ਆ ਜੀ, ਪਿਓਰ ਤੀਜਾ ਸੂਆ ਪਿਓਰ ਜੀ।
ਤੀਜਾ ਸੂਆ ਇਸ ਵਾਰ ਸੂਈ ਆ ਬਾਈ, ਆਪਣੀ ਘਰ ਦੀ ਆ?
ਹਾਂ, ਨਾਲ ਲਿਆਂਦੀ ਹੋਈ ਹੈ।
ਇੱਥੇ ਲਿਆਂਦੀ ਆ। ਠੀਕ ਆ, ਤੀਜਾ ਸੂਆ ਸੂਈ ਆ। ਤੇ ਬਾਈ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਰਾਤ ਹੀ ਸੂਈ ਆ ਦਸ ਗਿਆਰਾਂ ਵਜੇ।
ਰਾਤ ਸੂਈ ਆ। ਤੇ ਬੱਚਾ ਕੀ ਦੇਤਾ?
ਕੱਟੀ ਹੈ।
ਉਹ ਕੱਟੀ ਹੈ,
ਬੱਚਾ ਮਗਰ ਕੱਟੀ ਆ? ਕੱਟਾ ਬੱਚਾ ਮਗਰ
ਹੈਂ,
ਕੱਟਾ।
ਕੱਟਾ, ਬੱਚਾ ਮਗਰ ਕੱਟਾ ਬਾਈ। ਬਿਲਕੁਲ ਤਾਜੀ ਸੂਈ ਆ, ਰਾਤ ਸੂਈ ਆ ਬਾਈ ਦੇ ਦੱਸਣ ਮੁਤਾਬਕ। ਤੇ ਬੋਲਾ ਬੂਲਾ ਤਾਂ ਨਹੀਂ ਕੱਢਿਆ ਬਾਈ ਹਜੇ?
ਕੱਢਿਆ ਵੱਡੇ ਬਾਈ ਢਾਈ ਕਿਲੋ, ਢਾਈ ਤਿੰਨ ਕਿਲੋ ਕੱਢਿਆ।
ਕਿੰਨਾ ਕੱਢਿਆ ਬਾਈ?
ਇਹ ਤਾਂ ਉਹੀ ਮੂੜੀਆ ਬਣ ਗਏ ਜਦ ਮੰਡੀ ਪਾਲੇ ਨੇ।
ਢਾਈ ਤਿੰਨ ਲੀਟਰ ਬੋਲਾ ਵੀ ਕੱਢਿਆ ਬਾਈ, ਦੇਖ ਸਕਦੇ ਹੋ ਤੁਸੀਂ। ਤੇ ਕਿੰਨੇ ਕੁ ਦੁੱਧ ਦੀ ਉੱਠ ਆਈ ਆ ਭਰਾ?
ਦੂਜੇ ਸੂਏ ਸੋਲਾਂ ਲੀਟਰ ਚੋਇਆ ਜੀ ਮਾਲਕਾਂ ਨੇ।
ਦੂਜੇ ਸੂਏ ਸੋਲਾਂ ਲੀਟਰ। ਬਾਕੀ ਤੁਸੀਂ ਲੈ ਵੀ ਬਾਕੀ ਅੰਦਾਜ਼ਾ ਬਾਈ ਤੁਸੀਂ ਹਵਾਨਾ ਦੇਖ ਕੇ ਲਾ ਲਿਓ।
ਪੰਦਰਾਂ ਕਿਲੋ ਦੀ ਆਪਾਂ ਗਾਰੰਟੀ ਦੇ ਦਾਂਗੇ।
ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਸੋਲਾਂ ਲੀਟਰ ਦੁੱਧ ਕੱਢਿਆ ਬਾਈ। ਫੇਸ ਨੂੰ ਦੇਖ ਕੇ ਬਾਈ ਲੱਗਦਾ ਵੀ ਇਹ ਸੋਲਾਂ ਲੀਟਰ ਵਾਲੀ ਹੋਈ ਆ।
ਹਾਂ, ਤੇ ਹੁਣ ਇਹ ਸੇਲ ਕਿੱਥੋਂ ਤੱਕ ਕਰਾਂਗੇ?
ਮੁੱਲ ਡੇਢ ਕਰਦੇ ਹਾਂ, ਹਾਂ ਨਾ ਇੱਕ ਬਿਆਲੀ ਦੇ ਜੀ, ਜਮੀ ਹਾਂ ਨਾ ਜੀ।
ਇੱਕ ਬਿਆਲੀ ਦੀ। ਅੱਛਾ, ਦੁੱਧ ਕਿੰਨਾ
ਹੋਰ ਵੀ ਹੋ ਜੂ ਮਾਨਦਾਨ
ਕਰਦੇ ਹਾਂ ਪੰਦਰਾਂ ਦੀ ਆਪਣੀ ਜ਼ਿੰਮੇਵਾਰੀ ਹੈ ਜੀ,
ਕੱਢੂ? ਅੱਛਾ, ਇੱਕ ਡੰਗ ਚੋਵੇ, ਦੋ ਟੋਵੇ।
ਚਾਹੇ ਚਾਰ ਡੰਗ ਚ ਹੋਵੇ ਜੀ।
ਪਿੰਡ ਕਿਹੜਾ ਆਪਣਾ?
ਲੌਂਗੋਵਾਲ ਜ਼ਿਲ੍ਹਾ ਸੰਗਰੂਰ ਜੀ।
ਅੱਛਾ, ਸੰਗਰੂਰ ਚ ਪੈਂਦਾ ਲੌਂਗੋਵਾਲ ਤੋਂ।
ਫੋਨ ਨੰਬਰ ਬਈ ਆਪਣਾ
ਚੁਰਾਨਵੇਂ ਛੇ ਛਪੰਜਾ ਜੀ ਸਤਾਸੀ ਅੱਠ ਸੌ ਪੰਦਰਾਂ ਜੀ।
ਇੱਕ ਵਾਰੀ ਫਿਰ ਬੋਲੇ।
ਬਣਾ ਲਓ ਸੰਪਰਕ ਬਾਈ ਨਾਲ।
ਚੁਰਾਨਵੇਂ ਛੇ ਛਪੰਜਾ ਜੀ ਅੱਸੀ ਅੱਠ ਸੌ ਪੰਦਰਾਂ ਜੀ।
ਤੇ ਮੱਝ ਬਹੁਤ ਚੰਗੀ ਹੈ ਜੀ।
ਆ ਲਓ ਜੀ, ਕਰ ਲਓ ਨਗੀਨਾ ਚੈੱਕ।
ਮਗਰ ਬੱਚਾ ਕੱਟਾ ਨਾ ਬਾਈ?
ਹੈ ਜੀ?
ਮਗਰ ਕੱਟਾ
ਹਾਂ ਜੀ, ਕੱਟਾ।
ਮਗਰ ਬੱਚਾ ਕੱਟਾ।
ਤੇ ਤੀਜੇ ਕੁ ਸੂਏ ਦੱਸਦਾ ਬਾਈ। ਤੇ ਇੱਕ ਵਾਰੀ ਫੇਸ ਫੇਰ ਕਰ ਲਓ ਚੈੱਕ ਕਰਮ ਵਾਲੀ ਦਾ, ਜ਼ਬਰਦਸਤ ਹੈ ਮੰਡੀ ਦੇ ਵਿੱਚ ਤੇ ਚੰਗਾ ਆਰਡਰ ਲੱਗਿਆ ਹੋਇਆ। ਇਹ ਆ ਲਓ ਜੀ,
ਬਾਕੀ ਤੁਸੀਂ ਦੁੱਧ ਤੁਹਾਡੀ ਸਮਝ ਦਾ ਤੇ ਸੇਵਾ ਦਾ ਬਾਈ।
ਅੱਜ ਮਾਨਸਾ ਪਸ਼ੂ ਮੰਡੀ ਤੇ ਆਏ ਆ, ਦਿਖਾਉਂਦੇ ਤੁਹਾਨੂੰ ਫਿਰ ਇੱਕ ਟੌਪ ਦਾ ਹੋਰ ਨਗੀਨਾ। ਤੇ
ਤੇਰਾ ਨਾਂ ਆਉਣਾ ਚਾਹੀਦਾ, ਜੇ ਨਾ ਆਇਆ ਤੈਨੂੰ ਕੱਲ ਨੂੰ ਘੜੂੰਗਾ।
ਅੱਛਾ, ਤੇ ਕਿੰਨੇ ਲੀਟਰ ਦੁੱਧ ਆ ਬਾਈ ਇਹਦੇ ਥੱਲੇ?
ਪੰਦਰਾਂ ਲੀਟਰ ਦੁੱਧ ਜੀ, ਪੰਦਰਾਂ ਪੰਦਰਾਂ
ਤੇਰਾਂ। ਤੇ ਕਿੰਨੇ ਲੀਟਰ ਦੁੱਧ ਹੈ ਸਹੀ ਦੱਸ?
ਪੰਦਰਾਂ ਲੀਟਰ ਜੀ।
ਪੰਦਰਾਂ। ਤੇ ਜੇ ਕੋਈ ਬੰਦੇ ਨੇ ਇੱਕ ਦੋ ਚਾਰ ਡੰਗ ਚੋਣੀ ਹੈ ਫੇਰ
ਪੰਜ ਰੰਗ ਚੋਲੇ।
ਤਸੱਲੀ ਨਾਲ। ਤੇ ਸੂਏ ਕਿਵੇਂ ਹੋਏ ਦੂਜੇ?
ਦੂਜਾ
ਬੱਚਾ ਇਹਦੇ ਮਗਰ ਕੀ ਹੈ?
ਕੱਟੀ ਕੱਟਾ ਲਾ
ਕੱਟਾ ਹੈ।
ਬੱਚਾ ਮਗਰ ਕੱਟਾ।
ਅੱਛਾ, ਕੱਟਾ ਹੈ, ਠੀਕ ਹੈ। ਤੇ
ਕਰਦੀ ਆਪਣੀ।
ਹਾਂਜੀ, ਘਰ ਦੀ।
ਤੇ ਕਿੰਨੇ ਪੈਸਿਆਂ ਦੀ ਸੇਲ ਕਰਨੀ ਹੈ?
ਡੇਢ ਲੱਖ।
ਡੇਢ ਲੱਖ ਮੌਕੇ ਤੇ
ਚਾਲੀ।
ਚਾਲੀ ਹੋ ਜੂ। ਤੇ ਪਿੰਡ ਕਿਹੜਾ?
ਰੱਲਾ।
ਅੱਛਾ, ਤੇ ਮੋਬਾਈਲ ਨੰਬਰ ਤੁਹਾਡਾ ਕਿੰਨਾ?
ਬਿਆਸੀ ਅੱਠ ਸੌ ਨੱਬੇ ਨੱਬੇ ਛੇ ਸੌ ਇਕੱਤੀ।
ਹਾਂ, ਅੱਛਾ। ਤੇ ਠੰਡੀ ਸੀਲ ਕਿਵੇਂ ਆ?
ਠੰਡੀ ਸੀਲ, ਜਿਵੇਂ ਮਰਜ਼ੀ
ਕਿੰਨੇ ਲੀਟਰ ਕੱਢੂ ਦੁੱਧ ਹੁਣੇ?
ਹੁਣ ਕੱਢੂ ਚੌਦਾਂ ਪੰਦਰਾਂ।
ਚੌਦਾਂ ਪੰਦਰਾਂ ਕੱਢੂ, ਠੀਕ ਹੈ। ਲੈ ਬਾਈ ਸੰਪਰਕ ਕਰ ਲਿਓ। ਆ ਲਓ ਤੋਰ ਮਾੜੀ ਜੀ,
ਤੋਰ ਦੇ ਮਾੜੀ।
ਤੋਰ ਤੇ ਤੋਰ ਤੇ ਮਾੜੀ ਜੀ ਲੰਮੀ। ਤੇ ਆਰਡਰ ਉਡਰ ਚੰਗਾ ਬਣਿਆ ਹੋਇਆ। ਆ ਲਓ,
ਅਰੇ ਵੀਡੀਓ ਤਾਂ ਬਣ ਜਾਂਦਾ।
ਆ ਲਓ ਜੀ, ਕਰ ਲਓ ਚੈੱਕ ਨਗੀਨਾ, ਬਿਲਕੁਲ ਜ਼ਬਰਦਸਤ ਮੱਝ ਆ ਪਲੀ ਹੋਈ। ਮੋੜ ਲਿਆ, ਮੋੜ ਲਿਆ, ਬੰਨ ਦੇ ਬਸ ਆ ਜਾ। ਇੱਕ ਵਾਰੀ ਫੇਰ ਦਿਖਾ ਦਿਆਂ ਤੁਹਾਨੂੰ।
ਹਾਂ।
ਲੈ ਖਿੱਚ ਲੈ ਵੀਰੇ ਆ ਗਈ। ਉਹ ਦੇ ਦੇ ਦੋ ਹਜ਼ਾਰ
ਕਾਹਨੂੰ ਛੱਡ ਦਿੰਦਾ ਆ ਯਾਰ, ਖੋਲ ਕੇ
ਉਹ ਖਿੱਚ ਲੈ ਤੂੰ।
ਓਏ ਉਹ ਤਾਂ ਹੋਊਗੀ ਇਹ ਲੈ।
ਮੁੱਕਰਨਗੇ, ਮੈਨੂੰ ਪਤਾ ਹੈ।
ਹੁਣ ਤਾਂ ਖਿੱਚ ਲੈਣ ਦੇ ਯਾਰ, ਕੀ ਲਾ।
ਇੱਕ ਸਤਾਰਾਂ ਦੀ ਮੈਚ ਹੋ ਗਈ, ਇੱਕ ਲੱਖ ਸਤਾਰਾਂ ਹਜ਼ਾਰ ਤੇ ਮੱਝ ਵੇਗੀ ਇਹ। ਜੋ ਮਾਨਸਾ ਮੰਡੀ ਤੇ ਆਇਆਂਗੇ ਤੇ ਦਿਖਾਉਂਦੇ ਆਂਗੇ ਇੱਕ ਟੌਪ ਦਾ ਨਗੀਨਾ। ਇਹ ਇੱਕ ਵਾਰੀ ਲੈ ਤੋਰਾ ਤਾਰਾ ਕਰਾ ਚੱਕ, ਇੱਕ ਵਾਰੀ ਮੈਂ ਆਰਡਰ ਦਿਖਾ ਦਿਆਂ ਕਰਮ ਵਾਲੀ ਦਾ ਬਣਿਆ ਹੋਇਆ, ਚੰਗਾ ਲੱਗਿਆ ਹੋਇਆ। ਇਹ ਮੁੱਠੀ ਥਣ ਗੈਪ ਵਾਲਾ। ਤੇ ਤੋਰਾ ਤਾਰਾ ਕਰ ਲਓ ਚੈੱਕ ਤੇ ਸਾਰੀ ਡਿਟੇਲ ਪੁੱਛਾਂਗੇ ਇਹਦੀ। ਆ ਜਾ ਮੋੜ ਲਿਆ ਯਾਰ ਸੱਜਣਾ, ਤੋਰਾ ਤਾਰਾ ਕਰ ਲਓ ਇੱਕ ਵਾਰੀ ਚੈੱਕ। ਲੰਮੀ ਪੂਛ, ਖੁੱਲਾ ਸਿੰਗ ਤੇ ਫੇਸ ਕਰੋ ਚੈੱਕ ਇੱਕ ਵਾਰੀ ਕਰਮ ਵਾਲੀ ਦਾ। ਸਾਰੀ ਡਿਟੇਲ ਪੁੱਛਦਾ ਇਹਦੀ ਵੀ ਇਹ ਕਿੰਨਾ ਪੈਸਾ, ਕਿੰਨਾ ਦੁੱਧ ਇਹਦੇ ਥੱਲੇ। ਇਹ ਆ ਲਓ, ਇਹਦੇ ਮਗਰ ਬੱਚਾ ਦੱਸ ਪਹਿਲਾਂ, ਬੱਚਾ ਕੀ ਹੈ?
ਬੱਚਾ ਸੀ ਬਈ ਕੱਟਾ, ਹਫਤਾ ਹੋਇਆ ਸੀ।
ਕੱਟਾ ਹੈਗਾ। ਹਫਤਾ ਹੋਇਆ ਸੂਈ ਨੂੰ। ਅੱਛਾ, ਕਿੰਨੇ ਲੀਟਰ ਦੁੱਧ ਆ ਹੁਣ ਇਹ?
ਦੁੱਧ ਬਈ ਦਸ ਲੀਟਰ।
ਦਸ ਲੀਟਰ ਹੈ। ਤੇ ਦਸ ਲੀਟਰ ਦੁੱਧ। ਤੇ ਸੂਏ ਕਿਵੇਂ ਆ?
ਦੂਏ ਦੂਜੇ
ਦੂਜੇ।
ਦੂਜੇ ਸੂਏ ਤੇ ਦਸ ਲੀਟਰ ਦੁੱਧ।
ਹੂੰ।
ਤੇ ਕਿੰਨੇ ਦੀ ਸੇਲ ਕਰੇਗਾ ਹੁਣ, ਕਿੰਨੇ ਪੈਸੇ?
ਮੁੱਲ ਇੱਕ ਵੀਹ ਦੇਣੀ, ਇੱਕ ਪੰਦਰਾਂ ਦਾ।
ਇੱਕ ਪੰਦਰਾਂ ਦੀ, ਇੱਕ ਵੀਹ ਮੰਗਦੇ ਹੋ।
ਹਾਂ ਹਾਂ।
ਤੇ mobile number?
Mobile number ਬਿਆਸੀ ਅੱਠ ਸੌ ਅਠੱਤੀ ਅੱਸੀ ਜ਼ੀਰੋ ਤਿਰਾਸੀ।
ਤੇ ਪਿੰਡ ਕਿਹੜਾ?
ਪਿੰਡ ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ।
ਤੇ ਇੱਕ ਡੰਗ ਚੋਬ, ਦੋ ਡੰਗ ਤਸੱਲੀ ਨਾਲ ਲਿਆ।
ਮਹਾ ਚਾਰ ਚੋਕੇ ਲੈ ਜੇ, ਜੇ ਤਾਂ ਅੱਖਾਂ ਮਚਾਈਆਂ ਤਾਂ ਕੁੰਡਿਆਂ ਤੇ ਕਰੀ ਤਾਂ ਬਾਲਟੀ ਲੈ ਜੇ, ਨਹੀਂ ਲਿਜਾਵੇ ਨਾ।
ਅੱਛਾ, ਤਸੱਲੀ ਵਾਲੀ ਆ, ਠੰਡੀ ਸੀਲ ਫੁੱਲ।
ਹਾਂ ਹਾਂ, ਜਦੋਂ ਮੇਰੇ ਘਰੋਂ ਬਾਹਰ ਹੋ ਗਈ ਫੇਰ ਨਹੀਂ ਗਾਰੰਟੀ, ਮੇਰੇ ਘਰੇ ਚੋ ਦੂੰਗਾ ਖੜਾ।
ਅੱਛਾ, ਭਾਵੇਂ ਦਸ ਡੰਗ ਚੋਲੇ।
ਹਾਂ ਹਾਂ ਹਾਂ, ਚਾਹੇ ਪੰਦਰਾਂ ਚੋਲੇ।
ਠੀਕ ਹੈ। ਤੇ ਮੌਕੇ ਤੇ ਕੁਛ ਹੋ ਜਾਊਗਾ?
ਹੈਂ, ਮੌਕੇ ਤੇ ਮਾਨ ਤਾਂ ਹੋਰ ਹੋ ਜੂ ਹਜ਼ਾਰ ਦੋ ਹਜ਼ਾਰ ਦਾ।
ਠੀਕ ਹੈ।
ਹਾਂ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਬਿਆਸੀ ਅੱਠ ਸੌ ਅਠੱਤੀ ਅੱਸੀ ਜ਼ੀਰੋ ਤਿਰਾਸੀ।
ਹੂੰ ਇੱਕ ਵਾਰੀ ਫੇਰ ਬੋਲੋ।
ਬਿਆਸੀ ਅੱਠ ਸੌ ਅਠੱਤੀ ਅੱਸੀ ਜ਼ੀਰੋ ਤਿਰਾਸੀ।
ਹੂੰ ਠੀਕ ਹੈ। ਆ ਲਓ ਜੀ। ਲੀਟਰ ਦੁੱਧ ਦੀ ਮਾਲਕ ਹੈ ਜੀ। ਕਿੰਨੇ ਲੀਟਰ ਦੁੱਧ ਕਿਹਾ ਸੀ ਥੱਲੇ?
ਅਸੀਂ ਨਹੀਂ ਕਹਿੰਦੇ।
ਪੰਦਰਾਂ ਲੀਟਰ
ਨਹੀਂ ਨਹੀਂ, ਅਸੀਂ ਨਹੀਂ ਕਹਿੰਦੇ।
ਹੈ।
ਯਾਰ ਇਹ ਮੈਂ ਸੌਦਾ ਮੈਂ ਤੇਰੇ ਨਾਲ ਸੌਦਾ ਕਰੀ ਜਾਂਦਾ ਸੀ, ਇਹ ਵਿੱਚ ਆ ਗਿਆ। ਆ ਦੇਖ, ਬੋਲਦਾ ਬੋਲਦਾ ਆ ਗਿਆ ਯਾਰ, ਕਹਿੰਦਾ ਅਸੀਂ ਪਿੰਡ ਦੇ ਆ। ਤੂੰ ਨੇਮ ਚੱਕਦੇ ਵੀ ਮੈਂ ਨਹੀਂ ਆਖਿਆ ਪਿੰਡ ਦਾ।
ਤੂੰ ਕਹਿੰਦਾ ਮੈਂ ਪਿੰਡ ਦਾ, ਮੈਂ ਸੌਦਾ ਕਰਾਂ।
ਆ ਗਿਆ ਇਹਨੂੰ, ਮੈਂ ਇਹਨੂੰ ਪੁੱਛ ਲੋ ਯਾਰ। ਗੱਲ ਦਲਾਲੀ ਕਰਦਾ। ਆ ਆ ਮਦਦ ਮਾਰ। ਇੱਕ ਮਿੰਟ, ਦਲਾਲੀ ਕਰਦਾ। ਇੱਕ ਮਿੰਟ ਦਾ ਖੜ ਜਾ, ਇੱਕ ਮਿੰਟ, ਦਲਾਲੀ ਕਰਦਾ। ਨਹੀਂ ਕਹਿੰਦੀ, ਇੱਕ ਗੱਲ ਸੁਣ ਲਾ ਮੈਂ ਇਹ ਤਾਂ ਦੱਸ ਵੀ ਦਲਾਲੀ ਕਰਦਾ ਕਿ ਨਾ ਤੂੰ? ਸੌਦਾ ਇਹ ਕਹਿੰਦਾ ਕਰੀ ਜਾਂਦਾ ਸੀ, ਇਹਨੇ ਫੜ ਕੇ ਕਹਿੰਦਾ ਮੇਰੇ ਪਾਸ ਕਹਿੰਦਾ ਮੈਂ।